RSS ਪਹਿਲਾਂ ਕਹਿੰਦੇ ਗੁਰਦੁਆਰਿਆਂ ਦੇ ਬਾਹਰ ਫਿਰਨ ਡਈ ਆ, ਅੱਜ ਗੁਰਦੁਆਰਿਆਂ ਦੇ ਵਿੱਚ ਤੁਹਾਨੂੰ ਲੰਗਰ ਖਵਾ ਖਵਾ ਕੇ, ਐਦਾਂ ਦੇ ਤੁਹਾਨੂੰ ਪੀਜ਼ੇ ਖਵਾ ਖਵਾ ਕੇ, ਤੁਹਾਨੂੰ ਬਰਗਰ ਖਵਾ ਖਵਾ ਕੇ, ਤੁਹਾਨੂੰ ਠੰਡੇ ਕੋਕ ਪਿਆ ਪਿਆ ਕੇ ਤੁਹਾਡੀ ਨਸਲ ਕੁਸ਼ੀ ਨਾ ਕਰਨਗੇ ਕੁਝ ਦਿਨਾਂ ਤੱਕ ਤਾਂ ਤੁਸੀਂ ਦੇਖ ਲਿਓ। ਹਰੇਕ ਥਾਂ ਤੇ ਤੁਹਾਨੂੰ ਬਰਗਰ ਖਵਾਉਣਗੇ, ਹਰੇਕ ਥਾਂ ਤੇ ਤੁਹਾਨੂੰ ਪੀਜ਼ੇ ਖਵਾਉਣਗੇ। ਹੁਣ ਵੇਖੋ, ਬਰਗਰ ਜਿਹੜੇ ਬਣਦੇ ਨੇ, ਜਿਹੜੇ ਨਿਊਡਲ ਬਣਦੇ ਨੇ, ਜਿਹੜੇ ਪੀਜ਼ੇ ਬਣਾਉਣ ਡਏ ਨੇ, ਉਹ ਕੌਣ ਬਣਾਉਣ ਡਏ ਨੇ? ਭਈਏ ਬਣਾਉਣ ਡਏ ਨੇ, ਭਈਏ ਬੈਠੇ ਨੇ, ਭਈਏ। ਭਈਏ ਜਿਹੜੇ ਤਮਾਕੂ ਖਾਂਦੇ ਨੇ, ਪਾਨਾਂ ਖਾਂਦੇ ਨੇ, ਬੀੜੀਆਂ ਪੀਂਦੇ ਨੇ, ਗਧੀਆਂ ਚੁੰਘਦੇ ਨੇ, ਗੁਟਕੇ ਖਾਂਦੇ ਨੇ, ਉਹ ਭਈਏ ਬਰਗਰ ਤੁਹਾਨੂੰ ਅੰਮ੍ਰਿਤਧਾਰੀ ਸਿੰਘਾਂ ਨੂੰ, ਅੰਮ੍ਰਿਤਧਾਰੀ ਸਿੰਘਣੀਆਂ ਨੂੰ, ਅੰਮ੍ਰਿਤਧਾਰੀ ਬੱਚੇ ਬੱਚੀਆਂ ਨੂੰ ਖਵਾਉਣ ਡਏ ਨੇ, ਆਹ ਖਾਓ। ਤੇ ਆਹ ਤੁਸੀਂ ਗੁਰੂ ਘਰ ਜਾ ਕੇ ਮਰਿਆਦਾ, ਆਹ ਤੁਸੀਂ ਗੁਰੂ ਘਰ ਦੇ ਲੰਗਰ ਲਾ ਕੇ ਤੇ ਆਪਣੇ ਆਪ ਦਾ ਮਾਣ ਪ੍ਰਾਪਤ ਕਰਨ ਡਏ ਵੀ ਆਪਣੇ ਆਪ ਦਾ ਸਿਰ ਉੱਚਾ ਕਰਨ ਡਏ। ਸਾਨੂੰ ਅਫਸੋਸ ਨਹੀਂਗਾ, ਸਾਨੂੰ ਬਹੁਤ ਜ਼ਿਆਦਾ ਅਫਸੋਸ ਆ ਵੀ ਤੁਸੀਂ ਗੁਰੂ ਘਰ ਦੀ ਮਰਿਆਦਾ, ਮਾਨ ਮਰਿਆਦਾ ਚੇਂਜ ਕਰ ਦਿੱਤੀ, ਬਦਲ ਦਿੱਤੀ। ਤੁਸੀਂ ਸਾਡੇ ਗੁਰੂ ਘਰ ਨੂੰ ਇੱਕ ਜਲ ਦੀ ਥਾਂ ਤੇ ਇੱਕ ਨੂੰ ਤੁਸੀਂ ਪੈਪਸੀਆਂ ਕੋਕ ਦੀ ਥਾਂ ਬਦਲ ਦਿੱਤਾ, ਬਦਲ ਕੇ ਰੱਖ ਦਿੱਤਾ, ਝੰਜੋੜ ਕੇ ਰੱਖ ਦਿੱਤੀ ਮਹਾਰਾਜ ਦੀ ਮਰਿਆਦਾ। ਐਸ ਦਿਨ ਧਰਤੀ ਤੋਂ ਮਹਾਰਾਜ ਨੇ ਗਮਨ ਹੋਏ ਸੀ। ਅਫਸੋਸ ਹੋਣਾ ਚਾਹੀਦਾ ਵੀ ਮਹਾਰਾਜ ਤੁਹਾਡੇ ਵਰਗਾ ਗੁਰੂ ਸਾਨੂੰ ਸਦਾ, ਸਾਨੂੰ ਸਦਾ ਚਾਹੀਦਾ। ਤੇ ਤੁਸੀਂ ਖੁਸ਼ੀਆਂ ਖੁਸ਼ੀਆਂ ਮਨਾਓ ਤਗੜੇ ਹੋ ਕੇ ਵੀ ਅਸੀਂ ਬਰਗਰ, ਪੀਜ਼ੇ, ਨਿਊਡਲ ਖਾ ਕੇ ਅਸੀਂ ਬੜੇ ਖੁਸ਼ ਤੇ ਬੜੇ ਅਸੀਂ ਮਨਪਸੰਦ ਅਸੀਂ ਭੋਜਨ ਖਾ ਕੇ ਬੜੀਆਂ ਖੁਸ਼ੀਆਂ ਮਨਾਉਣ ਡਏ ਆ। ਉਹ ਲੰਗਰ ਲਾਉਣਾ ਤੇ ਲੰਗਰ ਮਾਇਆ ਦੇ ਲਾ ਦਿਓ, ਲੰਗਰ ਲਾਉਣੇ ਤੇ ਮਾਇਆ ਦੇ ਲਾਓ। ਹਰੇਕ ਗਰੀਬ ਗੁਰਬਾ ਕੋਈ ਜਾਂਦਾ, ਉਹਦੀ 1000 ਰੁਪਈਆ ਦਿਓ ਉਹਨੂੰ ਮੁੱਠ 'ਚ, ਆਹ ਫੜ 2000 ਰੁਪਈਆ ਫੜ, ਆਹ ਫੜ 5000 ਰੁਪਈਆ ਫੜ, ਆਹ 2000 ਰੁਪਈਆ ਫੜ, ਆਹ 1000 ਫੜ, ਆਹ ਲੰਗਰ ਲਾਓ, ਲਾਓ ਜੇ ਲਾਉਣੇ ਤੇ। ਪਹਿਲੀ ਗੱਲ ਮੈਂ ਕਿਹਾ ਵੀ ਮੈਂ ਹੁਣ ਕਹਿਣਾ ਆ ਵੀ ਹਿੰਦੂਆਂ ਵਾਸਤੇ, ਮੁਸਲਮਾਨਾਂ ਵਾਸਤੇ, ਸਿੱਖਾਂ ਵਾਸਤੇ ਸਭ ਤੋਂ ਵੱਡੀ ਮਿਸਾਲ ਦਾ ਇੱਕ ਹਸਪੀਟਲ ਤਿਆਰ ਹੋ ਜਾਣਾ ਸੀ। ਜਿੰਨੀ ਆਪਾਂ ਮਾਇਆ ਖਰਾਬ ਕਰਨ ਡਏ ਆ, ਸਾਡਾ ਬਚਨ ਆ, ਸਾਡੇ ਗੁਰੂ ਦਾ ਬਚਨ ਆ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਚਨ ਆ ਵੀ ਚੰਗਾ ਕਰਮ ਕਰਨ ਲੱਗੇ ਦੇਰ ਨਾ ਲਾਓ, ਮਾੜਾ ਕੰਮ ਕਰਨ ਲੱਗੇ ਦੇਰ ਲਾ ਦਿਓ। ਤੇ ਹੁਣ ਤੁਸੀਂ ਕਹੋਗੇ ਕਿ ਸਾਨੂੰ ਕੋਈ ਦੁੱਖ ਆ, ਸਾਨੂੰ ਕੋਈ ਦੁੱਖ ਨਹੀਂ। ਸਾਨੂੰ ਇਹ ਦੁੱਖ ਆ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਨਸਲਕੁਸ਼ੀ ਹੋ ਰਹੀ ਆ ਤੇ ਸਾਡੇ ਲੰਗਰ ਦੀ ਮਰਿਆਦਾ ਜਿਹੜੀ ਬਦਲੀ ਜਾ ਰਹੀ ਆ। ਹੁਣ ਵੇਖੋ, ਜਿੱਥੇ ਤੁਸੀਂ ਬਰਗਰ, ਤੁਹਾਨੂੰ ਕਿੰਨੀਆਂ ਵੀਡੀਓ ਦਿਖਾਈਆਂ, ਤੁਹਾਨੂੰ ਕਿੰਨੀਆਂ ਪੋਸਟਾਂ ਪਾ ਪਾ ਕੇ ਪੇਜਾਂ ਤੇ ਦਿਖਾਈਆਂ ਕਿ ਆਹ ਵੇਖੋ, ਭਈਏ ਥੁੱਕ ਰਹੇ ਨੇ ਵਿੱਚ, ਭਈਏ ਆਪਣੇ ਸ਼ਰਲੇ ਮਾਰ ਰਹੇ ਨੇ ਵਿੱਚ, ਭਈਏ ਤਮਾਕੂ ਖਾ ਰਹੇ ਨੇ, ਬੀੜੀਆਂ ਪੀ ਕੇ ਤੇ ਬੀੜੀਆਂ ਚੀਜ਼ਾਂ ਵਿੱਚ ਸੁੱਟਣ ਡਏ ਆ। ਉਹ ਹੱਥ ਦਾ ਭਈਆਂ ਦਾ ਤੁਸੀਂ ਮਾਲ ਅੱਜ ਪੀਜ਼ੇ ਤੇ ਬਰਗਰਾਂ ਦੇ ਵਿੱਚ ਯੂਜ਼ ਕਰ ਕਰਕੇ ਖਾਣ ਡਏ ਹੋ।
ਤੇ ਕਿੱਥੇ ਰਹਿ ਗਿਆ ਲੰਗਰ? ਹੁਣ ਥੋੜੇ ਸਾਲਾਂ ਨੂੰ ਤੁਸੀਂ ਵੇਖਿਓ, ਤੁਹਾਨੂੰ ਗੁਰੂ ਘਰਾਂ ਦੇ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਛਕਣ ਨੂੰ ਤਾਂ ਦਾਲ ਪ੍ਰਸ਼ਾਦਾ ਨਹੀਂ ਮਿਲਣਾ, ਤੁਹਾਨੂੰ ਬਰਗਰ ਮਿਲਿਆ ਕਰੂਗਾ, ਤੁਹਾਨੂੰ ਪੀਜ਼ਾ ਮਿਲਿਆ ਕਰੂਗਾ, ਤੁਹਾਨੂੰ ਨਿਊਡਲ ਮਿਲਿਆ ਕਰਨਗੇ, ਤੁਹਾਨੂੰ ਟਿੱਕੀਆਂ ਮਿਲਿਆ ਕਰਨਗੀਆਂ ਤੇ ਜਲ ਦੀ ਜਗ੍ਹਾ ਤੇ ਤੁਹਾਨੂੰ ਕੋਕਾ ਕੋਲਾ ਮਿਲਿਆ ਕਰੂਗਾ ਤੇ ਕੋਕਾ ਕੋਲਾ ਪੀਓ। ਤਾਂ ਸੁੱਕਾ ਸਾਰਾ ਲੰਗਰ, ਆਰਟੀਫਿਸ਼ਲ ਲੰਗਰ ਤਿਆਰ ਕਰਕੇ ਤੁਹਾਡੀ ਜੇਬਾਂ ਵਿੱਚ ਤੁਹਾਨੂੰ ਨਾਲ ਦੇਣਗੇ ਕਿ ਆਹ ਫੜ ਲੈ ਜਾਓ, ਉੱਥੇ ਵੀ ਪੀ ਲਿਓ ਬੋਤਲ। ਹੁਣ ਵੇਖੋ, ਇਹ ਗਰੀਬਾਂ ਵਾਸਤੇ ਮਹਾਰਾਜ ਨੇ ਲੰਗਰ ਤਿਆਰ ਕੀਤਾ ਸੀ ਉਦੋਂ ਵੀ ਜਿਹੜਾ ਗਰੀਬ, ਜਿਹੜੇ ਗੁਰਬੇ ਆ ਨਾ, ਇਹ ਲੰਗਰ ਉਹਨਾਂ ਦੇ ਵਾਸਤੇ ਛਕਣ ਨੂੰ ਤਿਆਰ ਕੀਤਾ। ਹੁਣ ਘਰੋਂ ਬੰਦਾ ਇੱਕ ਗੱਡੀ ਫੋਰਚੂਨਰ ਦੇ ਵਿੱਚ ਬੈਠਾ ਆ, ਮੈਂ ਆਪਣੇ ਅੱਖੀਂ ਦੇਖਿਆ, ਉਹ ਘਰੋਂ ਰੋਟੀ ਪਾਣੀ ਖਾ ਕੇ, ਐਨ ਖਾ ਕੇ ਰੋਟੀ ਤੇ ਫੇਰ ਕੇ ਮੁੱਛਾਂ ਤੇ ਹੱਥ, ਢਿੱਡ ਤੇ ਫੇਰ ਕੇ ਹੱਥ ਤੇ ਕਹਿੰਦਾ, "ਚੱਲ ਚੱਲੀਏ ਆਪਾਂ ਉਧਰ ਜਾਣਾ।" ਉਹਦੀ ਗੱਡੀ ਰੋਕ ਰੋਕ ਕੇ, ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਉਹਦੀ ਗੱਡੀ ਫੋਰਚੂਨਰ ਰੋਕ ਕੇ ਉਹਦੀ ਗੱਡੀ ਦੇ ਅਗਾੜੀ ਥੱਲੇ ਆਉਣ ਲੰਮੇ ਪੈ ਗਏ ਆ ਵੀ ਰੋਕੋ ਗੱਡੀ। ਉਹਦੇ ਬਦੋ ਬਦੀ, ਉਹ ਸ਼ੂਗਰ ਦਾ ਮਰੀਜ਼ ਸੀ, ਬਦੋ ਬਦੀ ਉਹਨੂੰ ਇੰਨੀਆਂ ਸਾਰੀਆਂ ਜਲੇਬੀਆਂ ਪਾ ਕੇ ਤੇ ਇੰਨਾ ਇੱਕ ਠੰਡਾ ਫੜਾਉਣ ਡਏ ਤੇ ਪੀ ਲਾ ਤੇ ਛੇਤੀ ਮਰ। ਜੇ ਅਸੀਂ ਬੋਲਦੇ ਆਂ ਤਾਂ ਅਸੀਂ ਸੱਚ ਦੇ ਬੋਲਦੇ ਆਂ, ਫਿਰ ਕਈਆਂ ਨੂੰ ਮਿਰਚਾਂ ਲੱਗਦੀਆਂ। ਉਹ ਜੇ ਕੋਈ ਕਰਨਾ ਸੀ ਨਾ ਤੇ ਆਪਣੇ ਗਰੀਬਾਂ ਵਾਸਤੇ, ਜਿਹੜੇ ਹਸਪਤਾਲਾਂ ਦੇ ਵਿੱਚ ਗਰੀਬ ਦਵਾਈ ਦੁੱਖੋਂ ਮਰਦੇ ਨੇ, ਇਲਾਜ ਦੇ ਦੁੱਖੋਂ ਮਰਦੇ ਨੇ, ਤੁਹਾਡਾ ਉਧਰ ਨਹੀਂ ਧਿਆਨ। ਜਿਹੜੇ ਆਪਣੇ ਮਹਾਰਾਜ ਦੇ ਨਾਂ ਦੇ ਉੱਤੇ ਹਸਪਤਾਲ ਬਣਾਏ ਨੇ, ਉਹ ਜਲਾਹਾ ਘਰ ਬਣਾਏ ਨੇ, ਜਲਾਦਾਂ ਦਾ ਘਰ ਬਣਾਏ ਨੇ, ਜਲਾਦ ਘਰ ਬਣਾਏ ਨੇ। ਉੱਥੇ ਲੱਖਾਂ ਕਰੋੜਾਂ ਰੁਪਈਆ ਉਹਨਾਂ ਕੋਲ ਲੁੱਟਿਆ ਜਾ ਰਿਹਾ। ਕੀ ਆ, ਜੇਕਰ ਅਸੀਂ ਅੱਜ ਆਪਣੇ ਮਹਾਰਾਜ ਦਾ 450 ਸਾਲਾ ਮਨਾਉਣ ਡੇ ਤੇ ਇੱਕ ਵੱਡੀ ਮਿਸਾਲ ਕਾਇਮ ਕਰਨੀ ਚਾਹੀਦੀ ਸੀ। ਮਿਸਾਲ ਕਾਇਮ ਇਹ ਕਰਨੀ ਚਾਹੀਦੀ ਵੀ ਇੱਥੇ ਹਸਪਤਾਲ ਵੱਡੇ ਦਾ ਉਦਘਾਟਨ ਕਰਨਾ ਚਾਹੀਦਾ ਤੇ ਸਾਡਾ ਦਿਲ ਖੁਸ਼ ਹੁੰਦਾ ਵੀ ਗਰੀਬਾਂ ਵਾਸਤੇ ਤੁਸੀਂ ਕੁਝ ਕੀਤਾ, ਅੱਜ ਗਰੀਬਾਂ ਵਾਸਤੇ ਲੰਗਰ ਲਾਇਆ। ਆਹ ਸਭ ਤੋਂ ਵੱਡਾ ਲੰਗਰ ਲਾਉਂਦੇ, ਕੋਈ ਗਰੀਬ ਗੁਰਬਾ ਆਪਣੀ ਦਵਾਈ ਬੂਟੀ ਲੈ ਲੈਂਦਾ। ਅੱਜ ਗੁਰੂ ਦੀ ਗੋਲਕ ਅਮੀਰ ਦਾ ਮੂੰਹ ਰਹਿ ਗਿਆ ਤੇ ਵੱਡੇ ਵੱਡੇ ਬੰਦੇ ਜਾਂਦੇ ਨੇ, ਉਹ ਗੱਡੀਆਂ 'ਚ ਉਤਰਦੇ ਨੇ, ਉਤਰ ਕੇ ਜਾ ਕੇ ਸਟੇਜ ਤੇ ਬਹਿ ਕੇ ਮਗਰ ਅਰਮਾਨ ਨਾਲ ਬਹਿੰਦੇ, ਚੱਲ ਹੁਣ ਮੇਰੇ ਗਲ 'ਚ ਫੁੱਲ ਪੈ ਜਾਣੇ ਆ। ਤੇ ਆਹ ਬਾਬਾ ਜੀ ਆਏ ਆ ਜੀ, ਆਹ ਬਾਬਾ ਆਏ ਆ ਜੀ, ਆਹ ਫਲਾਨਾ ਬਾਬਾ ਹੋ ਆਇਆ ਜੀ, ਬਾਬਾ ਸੋ, ਆਹ ਬਾਬਾ ਸੋ ਆ ਗਿਆ ਜੀ, ਆਹ ਬਾਬਾ ਸੋ ਆ ਗਿਆ, ਇਹਨੂੰ ਬਾਬੇ ਨੂੰ ਮਿਲੋ, ਇਹ ਬਾਬਾ ਬੜੀ ਦੂਰੋਂ ਆਇਆ ਏ। ਉਹ ਬਾਬਿਓ, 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 ਥੋੜਾ ਜਿਹਾ ਦਿਮਾਗ ਤੋਂ ਕੰਮ ਲਓ। ਪਹਿਲਾਂ ਤਾਂ ਬਾਬਿਆਂ ਨੇ ਸਾਡੇ ਗੁਰੂ ਘਰਾਂ ਦੀਆਂ ਜਿਹੜੀਆਂ ਪੁਰਾਤਨ ਨਿਸ਼ਾਨੀਆਂ ਸੀ, ਉਹਨਾਂ ਨੂੰ ਮਿਟਾ ਦਿੱਤਾ, ਖਤਮ ਕਰਕੇ ਰੱਖ ਦਿੱਤਾ। ਉਹਨਾਂ ਦੇ ਐਨ ਤੀਰਾ ਤੰਦੀ ਕਰਕੇ ਰੱਖ ਦਿੱਤਾ ਬਾਬਿਆਂ ਨੇ। ਤੇ ਹੁਣ ਬਾਬੇ ਜਿਹੜੇ ਆ ਨੌਜਵਾਨਾਂ ਨੂੰ ਠੰਡੇ ਤੇ ਪੀਜ਼ੇ ਤੇ ਬਰਗਰ ਤੇ ਨਿਊਡਲ ਖਵਾ ਖਵਾ ਕੇ ਮਾਰਨ ਡਏ ਆ ਵੀ ਲੀਵਰ ਫੈਟੀ ਨਾਲ ਮਰੋ, ਤੇ ਤੁਹਾਨੂੰ ਲੀਵਰ ਫੈਟੀ ਹੋ ਜਵੇ ਤੇ ਤੁਹਾਨੂੰ ਸ਼ੂਗਰ ਹੋ ਜਵੇ ਤੇ ਫਿਰ ਤੁਸੀਂ ਦਵਾਈਆਂ ਲੈਂਦੇ ਫਿਰੋ।
ਮੈਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਵੀ ਬੋਲ ਪੁੱਤ ਬੋਲ, ਤਾਂ ਮੈਂ ਬੋਲਿਆ ਆ। ਮੈਂ ਨਹੀਂ ਉੱਥੇ ਗਿਆ, ਮੈਂ ਇੱਥੇ ਮਹਾਰਾਜ ਨੂੰ ਨਮਸਕਾਰ ਕੀਤੀ ਆ, ਕਿਉਂਕਿ ਮਹਾਰਾਜ ਸਾਡੇ ਕੋਲ ਹੀ ਆ, ਮਹਾਰਾਜ ਕਿਤੇ ਦੂਰ ਥੋੜੀ ਗਏ ਨੇ, ਮਹਾਰਾਜ ਇੱਥੇ ਸਾਡੇ ਕੋਲ ਨੇ। ਵੇਖ ਲਓ ਕਿੱਡੀ ਮਾੜੀ ਗੱਲ ਆ, ਜੇਕਰ ਅੱਜ ਆਪਣੇ ਗਰੀਬਾਂ ਦੇ ਵਾਸਤੇ ਕੋਈ ਹਸਪੀਟਲ ਖੋਲਿਆ ਹੁੰਦਾ ਨਾ ਸ੍ਰੀ ਗੋਇੰਦਵਾਲ ਸਾਹਿਬ, ਤੇ ਬੜੀ ਖੁਸ਼ੀ ਵਾਲੀ ਗੱਲ ਸੀ। ਅੱਜ ਖਾ ਕੇ ਸਵੇਰੇ ਗੋਹਾ, ਅੱਜ ਖਾ ਕੇ ਸਵੇਰੇ ਗੋਹਾ। ਕਰੋ ਗੱਲ, ਇਹ ਝੂਠ ਆ। ਹਿੰਦੂ ਦੱਸਦੇ, ਮੁਸਲਮਾਨ ਦੱਸਦੇ, ਸਿੱਖ ਦੱਸਦੇ, ਈਸਾਈ ਦੱਸਦੇ ਕਿ ਇਹ ਗੱਲ ਚੰਗੀ ਆ? ਬਿਲਕੁਲ ਬੈਡ ਗੱਲ ਆ, ਬੈਡ ਗੱਲ। RSS ਨੇ ਲੰਗਰ ਤੁਹਾਨੂੰ ਲਾ ਕੇ ਖਵਾਏ ਆ ਤੇ ਉਹ ਤੁਹਾਡੇ ਸਪਰਮ ਜਿਹੜੇ ਖਤਮ ਕਰ ਰਹੇ ਆ ਵੀ ਜਿਹੜੇ ਬੱਚਾ ਪੈਦਾ ਨਾ ਨੌਜਵਾਨ ਸਾਡੇ ਸਿੱਖ ਪੰਜਾਬੀ ਕਰ ਸਕਣ। ਤੇ ਬੇਬੀ ਟੈਸਟ ਟਿਊਬਾਂ ਜਿਹੜੀਆਂ ਉਹ ਵੀ ਤੁਹਾਡੇ ਵਾਸਤੇ ਜ਼ਿਆਦੀਆਂ ਖੋਲ ਕੇ ਰੱਖੀਆਂ ਆ ਕਿ ਭਈਆਂ ਦਾ ਸਪਰਮ ਪੈਦਾ ਕਰਕੇ ਤੇ ਤੁਸੀਂ ਆਪਣੇ ਘਰ 'ਚ ਬੱਚੇ ਪੈਦਾ ਕਰੋ। ਤੇ ਸਮਝੋ ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਬਰਗਰ, ਪੀਜ਼ੇ, ਨਿਊਡਲ, ਸਮੋਸੇ, ਟਿੱਕੀਆਂ, ਕੋਕਾ ਕੋਲਾ, ਇਹਨਾਂ ਦਾ ਵਿਰੋਧ ਕਰੋ, ਠੋਕ ਕੇ ਵਿਰੋਧ ਕਰੋ। ਇਹ ਸਾਡੇ ਗੁਰੂ ਦੀ ਮਰਿਆਦਾ ਦੇ ਉਲਟ ਆ, ਸਾਡੇ ਗੁਰੂ ਦੀ ਮਰਿਆਦਾ ਦੇ ਉਲਟ ਕੰਮ ਹੋ ਰਿਹਾ। ਬਰਗਰ, ਪੀਜ਼ੇ ਸਾਡੇ ਗੁਰੂ ਘਰਾਂ ਦੇ ਵਿੱਚ ਨਹੀਂ ਆਉਣੇ ਚਾਹੀਦੇ। ਇਹ ਭਈਏ ਤੁਹਾਨੂੰ ਤਮਾਕੂ ਖਵਾ ਰਹੇ, ਤਮਾਕੂ, ਤੁਹਾਨੂੰ ਬੀੜੀਆਂ ਖਵਾ ਰਹੇ, ਬੀੜੀਆਂ ਤਮਾਕੂ ਮਲ ਮਲ ਕੇ ਥੁੱਕਣ ਡੇ ਵਿੱਚ। ਉਹ ਬਰਗਰ, ਪੀਜ਼ੇ, ਡਬਲ ਰੋਟੀਆਂ, ਨਿਊਡਲ, ਜਿਹੜੀਆਂ ਡਬਲ ਰੋਟੀਆਂ ਖਾਂਦੇ ਚ ਭਈਏ ਖਾਸ ਤੌਰ ਤੇ ਕੰਮ ਕਰਦੇ ਨੇ। ਇਹ ਨਾ ਸੋਚੋ ਵੀ ਤੁਹਾਨੂੰ ਗਾਤਰਿਆਂ ਵਾਲੇ ਜਿਹੜੇ ਸਿੰਘ ਜਿਹੜੇ ਆ ਉਹ ਤੁਹਾਨੂੰ ਇੱਥੇ ਜਿੰਨੇ ਵੀ ਗਾਤਰੇ ਵਾਲੇ ਸਿੰਘ ਨੇ, ਸਿੰਘਣੀਆਂ ਨੇ, ਵੱਡੇ ਵੱਡੇ ਆਪਣੇ ਵੀਰ ਹੋਰ ਵੀ ਭਰਾ ਨੇ, ਸਾਰੇ ਇਸ ਚੀਜ਼ ਦਾ ਵਿਰੋਧ ਕਰੋ। ਇਹ ਵੀਡੀਓ ਨੂੰ ਤੋੜ ਬੜਾ ਤੋੜ ਸ਼ੇਅਰ ਕਰਕੇ ਪਹੁੰਚਾਇਓ ਕਿ ਸ਼ਰਮ ਕਰੋ ਥੋੜੀ ਬਲੀ। ਸਾਡੇ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਲੰਗਰ ਦੀ ਜਿਹੜੀ ਮਰਿਆਦਾ ਉਸ ਨੂੰ ਐਨ ਉਹਦਾ ਮਲੀਆ ਮੇਟ ਕਰਕੇ ਰੱਖ ਦਿੱਤਾ ਹੈ, ਖਤਮ ਕਰਕੇ ਰੱਖ ਦਿੱਤਾ ਮਰਿਆਦਾ ਨੂੰ। ਅੱਗੇ ਜਾਈਦਾ ਸੀ ਤੇ ਜਾ ਕੇ ਰਮਾਨ ਨਾਲ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ, ਰਮਾਨ ਨਾਲ ਪ੍ਰਸ਼ਾਦਾ, ਤੇ ਇੱਕ ਨਾਲ ਚੌਲ ਬਣੇ ਹੁੰਦੇ ਜਾਂ ਲੂਣ ਵਾਲੇ ਤੇ ਜਾਂ ਮਿੱਠੇ ਚੌਲ ਤੇ ਜਾਂ ਗੁੜ ਵਾਲੇ ਚੌਲ ਬਣੇ ਹੁੰਦੇ, ਤੇ ਖਾ ਕੇ ਪ੍ਰਸ਼ਾਦਾ ਤੇ ਐਨ ਆਨੰਦ ਆਉਂਦਾ ਸੀ, ਐਨ ਠੰਡਾ ਪਾਣੀ ਪੀ ਕੇ ਤੇ ਐਨ ਮਨ ਵਧੀਆ ਖੁਸ਼ ਹੁੰਦਾ। ਹੁਣ ਲੋਕਾਂ ਨੇ ਪਖੰਡਵਾਦ ਤੋੜਤਾ ਲੰਗਰ ਦੇ ਨਾਂ ਤੇ। ਬਰਗਰ, ਪੀਜੇ, ਸਮੋਸੇ, ਨਿਊਡਲ ਤੇ ਆ ਜਿਹੜੇ ਕੋਕਾ ਕੋਲਾ, ਲਿਮਕਾ, ਇਹਨਾਂ ਦੇ ਵਿੱਚ ਹੱਦੋਂ ਵੱਧ ਸ਼ੂਗਰ ਆ। ਅਸੀਂ ਖੁਦ ਹੀ ਆਪਣੇ ਪੰਥ ਦੇ, ਖੁਦ ਹੀ ਆਪਣੇ ਕੌਮ ਦੇ ਵੈਰੀ ਹੋ ਕੇ ਬੈਠੇ ਨੇ। ਤੇ ਤੁਸੀਂ ਭਾਵੇਂ ਜੋ ਮਰਜ਼ੀ ਲਿਖਿਓ, ਆਪਾਂ ਸੱਚ ਬੋਲਦਾ। ਸਾਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਬੋਲੋ, ਅਸੀਂ ਬੋਲੇ ਆ ਤੇ ਇਹ ਸੱਚ ਆ ਗੱਲ। ਤੇ ਥੋੜੇ ਟਾਈਮ ਨੂੰ ਤੁਹਾਨੂੰ ਇਹ ਪ੍ਰਸ਼ਾਦਾ ਨਹੀਂ ਮਿਲਿਆ ਕਰਨਾ, ਤੁਹਾਨੂੰ ਐਨ ਪੀਜ਼ਾ ਖਾ ਲਓ, ਬਰਗਰ ਖਾ ਲਓ, ਟਿੱਕੀ ਖਾ ਲਓ, ਸਮੋਸਾ ਖਾ ਲਓ, ਪਾਣੀ ਹੈ ਨਹੀਂਗਾ, ਆ ਕੋਕਾ ਕੋਲਾ ਪੀ ਲਓ, ਬਸ।
ਇਹੋ ਇੱਕ ਲੰਗਰ ਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਸੀ, ਜਿਹਨੂੰ ਲੰਗਰ ਨੂੰ ਅਸੀਂ ਖਾ ਕੇ ਤੇ ਆਪਣਾ ਤਨ ਮਨ ਨਿਰਮਲ ਕਰਦੇ ਸੀ ਤੇ ਵਾਹਿਗੁਰੂ ਦੇ ਗੁਣ ਗਾਈਦੇ ਸੀ। ਇਹ ਲੰਗਰ ਬਰਗਰ ਪੀਜ਼ੇ ਖਾ ਕੇ ਡਾਕਟਰਾਂ ਦੇ ਗੁਣ ਗਾਓਗੇ ਕਿ ਮੈਂ ਤੇ ਫਲਾਨੇ ਉੱਥੋਂ ਦਵਾਈ ਲਿਆਂਦੀ। ਫਿਰ ਬੀਬੀਆਂ ਜਿਹੜੀਆਂ ਕਦੀ ਖੰਡ ਦੇ ਲਾਗੇ ਨਾ ਗਈਆਂ, ਉਹ ਵੀ ਉੱਥੇ ਜਲੇਬੀ ਨੂੰ ਐਦਾਂ ਫੜ ਕੇ ਖਾਂਦੀਆਂ। ਨਹੀਂ, ਉੱਥੇ ਮੈਂ ਜਲੇਬੀਆਂ ਖਾਧੀਆਂ, ਮੈਂ ਬੜੀਆਂ ਹੀ ਸਵਾਦ ਸੀ ਜਲੇਬੀਆਂ ਤੇ। ਹਾਂ ਹਾਏ, ਇੱਦਾਂ ਦੇ ਲੰਗਰ ਚਾਹੀਦੇ ਹੀ। ਹੁਣ ਤਾਂ ਸੁੱਕਾ ਸਾਣਾ ਹੀ ਆ, ਮੈਂ ਵੀ ਦੋ ਪੀਜ਼ੇ ਖਾ ਆਈ ਆ। ਹਾਂ ਹਾਏ, ਤੂੰ ਮੈਨੂੰ ਨੀ ਦੱਸਿਆ ਹਰਾਮਜ਼ਾਦੀਏ, ਮੈਂ ਵੀ ਜਾਣਾ ਸੀ। ਹੱਦ ਹੋ ਗਈ ਏ ਤੇਰੇ ਵਾਲੀ, ਮੈਨੂੰ ਕਿਉਂ ਨੀ ਦੱਸਿਆ? ਨਹੀਂ ਅੰਨੀਏ, ਉੱਥੇ ਤੇ ਕੋਕਾ ਕੋਲਾ ਬੜਾ ਪਿਉਣ ਡਏ ਆ, ਉੱਥੇ ਤੇ ਲਿਮਕੇ ਬੜੇ ਪਿਉਣ ਡਏ ਆ। ਮੈਂ ਨਾਲੇ ਪੀ ਆਈ ਆ ਤੇ ਨਾਲੇ ਮੈਂ ਚਾਰ ਪੰਜ ਨਾਲ ਵੀ ਲੈ ਆਈ ਆ। ਆਹੋ, ਪੀ ਕੇ ਵੀ ਆਈ ਆ ਮੈਂ, ਨਾਲ ਵੀ ਲੈ ਆਈ ਆ। ਤੇ ਕੱਲ੍ਹ ਨੂੰ ਫੇਰ ਬਾਬਿਆਂ ਨੇ ਲਾਉਣੇ ਈ ਉੱਥੇ ਕੋਕੇ ਕੋਲੇ। ਤੇ ਜੇ ਦੁਕਾਨ ਤੇ ਜਾਈਏ ਤੇ 90 ਰੁਪਈਆਂ ਦਾ ਦਿੰਦੇ ਈ ਉਹ। ਉੱਥੇ ਲੈ ਆ ਪੰਜ ਸੱਤ, ਇੱਕ ਝੋਲਾ ਵੱਡਾ ਲੈ ਲਾ, ਉਹ ਚ ਪੰਜ ਸੱਤ ਪੈ ਜਾਣਗੇ ਇਕੱਠੇ। ਹੜਦੂ ਲਾਹਨਤ ਯਾਰ। ਹੋਰ ਖਾਓ ਫਾਸਟ ਫੂਡ। ਮੁੜ ਕੇ ਡਾਕਟਰਾਂ ਦੇ ਵਾਸਤੇ। ਹੁਣ ਜੇ ਇਹ ਜਿਹੜੇ ਫਾਸਟ ਫੂਡ ਖਵਾਉਣ ਵਾਲੇ ਬਾਬੇ ਆ ਨਾ ਗਾਬੇ, ਮੈਂ ਗਾਬਿਆਂ ਨੂੰ ਕਹਿਣਾ ਚਾਹੁੰਦਾ, ਫਾਸਟ ਫੂਡ ਇਹਨਾਂ ਲੋਕਾਂ ਨੂੰ ਖਵਾਓ, ਇਹਨਾਂ ਨੂੰ ਲੰਗਰ ਖਵਾਓ ਫਾਸਟ ਫੂਡ ਵਾਲਾ, ਪਰ ਇਹਨਾਂ ਦੇ ਵਾਸਤੇ ਇੱਕ ਹਸਪਤਾਲ ਵੀ ਖੋਲ੍ਹੋ ਜਿਹਦੇ ਵਿੱਚ ਤੁਸੀਂ ਇਲਾਜ ਵੀ ਕਰਨਾ ਹੈ, ਦਵਾਈ ਵੀ ਦੇਣੀ ਹੈ। ਉਹ ਲੰਗਰ ਲਾਉਣਾ ਤੇ ਮਾਇਆ ਦਾ ਲੰਗਰ ਲਾਓ, ਮਾਇਆ ਦਾ ਲੰਗਰ ਲਾਓ, ਮਾਇਆ ਦਾ। ਕਿਸੇ ਗਰੀਬ ਭੈਣ, ਧੀ ਭੈਣ ਦੀ ਕੋਈ ਸ਼ਾਦੀ ਨਹੀਂ ਹੋ ਰਹੀ, ਉਹਦੀ ਸ਼ਾਦੀ ਕਰਵਾਓ। ਹੁਣ ਵੱਡੇ ਵੱਡੇ ਬਾਬੇ ਕੋਲ ਜਾ ਕੇ ਕਹੋ ਨਾ, ਬਾਬਾ ਜੀ ਮੈਂ ਨਾ ਮਾੜਾ ਜਿਹਾ ਆਪਣਾ ਕੰਮ ਕਰਾਉਣਾ ਘਰ ਦਾ ਥੋੜ੍ਹਾ ਜਿਹਾ, ਤੇ ਮੈਨੂੰ ਨਾ 10,000 ਰੁਪਏ ਚਾਹੀਦਾ, ਮੇਰੇ ਬਾਲਾ ਟੁੱਟ ਗਏ ਸੀ ਤੇ ਬਾਲੇ ਟੁੱਟ ਕੇ ਛੱਤ ਡਿੱਗ ਕੇ ਨਿਆਣੇ ਨਿੱਕੇ ਦੇ ਸੱਟ ਲੱਗ ਗਈ ਸੀ ਤੇ ਸਿਰ ਪਾੜ ਗਿਆ ਸੀ ਬਾਬਾ ਜੀ। ਉਹਨਾਂ ਨੇ ਪਤਾ ਗਾੜੀਓਂ ਕੀ ਕਹਿਣਾ ਗਾਬਿਆਂ ਨੇ? ਉਹ ਵੀਰਾ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ, ਆਪਣੇ ਆਪ ਮਿਹਨਤਾਂ ਕਰੋ, ਆਪਣਾ ਕੰਮ ਕਰੋ ਜਾ ਕੇ, ਆਪਣਾ ਕੰਮ ਕਰੋ ਜਾ ਕੇ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਨਾ, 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 ਆਪਣਾ ਕੰਮ ਕਰੋ, ਸਾਡੇ ਤੇ ਗੁਰੂ ਘਰ ਦੀਆਂ ਇਮਾਰਤਾਂ ਬਣਨ ਵਾਲੀਆਂ ਪਈਆਂ, ਤੁਸੀਂ ਵਿੱਚੇ ਆ ਗਏ ਪੈਸੇ ਮੰਗਣ ਵਾਸਤੇ। ਨਾ, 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 ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ। ਨਾ, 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 ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ। ਤਾਂ ਬਾਬੇ ਦੇ ਥੱਲੇ ਗੱਡੀ ਪਤਾ ਕਿੱਡੀ ਹੁੰਦੀ ਆ? 1 ਕਰੋੜ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੱਡੀ ਥੋੜ੍ਹੀ ਦੇ ਕੇ ਆਉਂਦੇ ਤੁਸੀਂ। ਉਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੈਸੇ ਥੋੜ੍ਹੀ ਮੰਗਦੇ ਆ। ਉੱਥੇ ਤੇ ਭਾਵੇਂ ਉੱਦਾਂ ਜਾ ਕੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਆ ਜਾਓ, ਕੋਈ ਚੱਕਰ ਨਹੀਂਗਾ, ਲੰਗਰ ਵੀ ਨਾ ਖਾਓ। ਉਹ ਜਿਹਨੇ ਰੋਟੀ ਖਾਧੀ ਹੁੰਦੀ, ਉਹਦਾ ਵੀ ਢਿੱਡ ਐ ਡਮੂਸ ਕਰ ਦਿੰਦੇ ਆ, ਉਹਦੀ ਵੀ ਢਿੱਡੀ ਮਦਰੂਸ ਕਰਦੇ ਆ ਫੜ ਕੇ, ਉਹ ਖਾ ਲਾ, ਖਾ ਲਾ, ਉਹ ਖਾ ਲਾ, ਖਾ ਲਾ, ਉਹ ਖਾ ਲਾ, ਖਾ ਲਾ। ਹੱਦ ਹੋ ਗਈ ਯਾਰ, ਕੀ ਕਰੀਏ ਇਲਾਜ ਇਹੋ ਜਿਹੇ ਲੋਕਾਂ ਦਾ ਯਾਰ, ਯਮਲੇ ਲੋਕ। ਲੀਵਰ ਫੈਟੀਆਂ ਲੋਕਾਂ ਨੂੰ ਤੁਸੀਂ ਕਰ ਦਿੱਤੀਆਂ, ਉਹ ਬਰਗਰ, ਪੀਜ਼ੇ, ਫਾਸਟ ਫੂਡ ਖਵਾ ਕੇ ਤੁਸੀਂ ਲੋਕਾਂ ਨੂੰ ਮਾਰਤਾ। ਮੁੜ ਕੇ ਲੱਭਦੇ ਆ, ਸੰਤਾਨ ਨਹੀਂ ਪੈਦਾ ਹੋਈ ਅੱਜ ਬਾਬਾ ਜੀ 8 ਸਾਲ ਹੋ ਗਏ ਆ।
ਤੇ ਇੱਕ ਥਾਂ ਤੇ ਮੈਂ ਆਪਣਾ ਗਿਆ ਕਿਤੇ ਸੱਜਣ ਮਿੱਤਰ ਕੋ, ਉਹਨੇ ਦੁਕਾਨ ਖੋਲ੍ਹੀ ਆ, ਉਹਦੇ ਦੁਕਾਨ ਖੋਲ੍ਹੀ ਉਹਨੇ ਆ ਜਿਹੜੀ ਫੋਟੋ ਕਾਪੀ ਕਰਨ ਵਾਲੀ, ਉਹਦੀ ਫੋਟੋ ਕਾਪੀਆਂ ਕਰਨ ਵਾਲੇ ਦੇ ਕਾਗਜ਼ ਕੂਜ ਉਹਦੇ ਸਮਾਨ ਘੱਟ ਹੀ, ਤੇ ਉਹਨੇ ਠੰਡਿਆਂ ਦੀਆਂ ਬੋਤਲਾਂ ਪੀ ਪੀ ਕੇ ਸ਼ਦਾਈ ਨੇ ਤਾਂ ਐਡਾ ਡਰਮ ਭਰਿਆ। ਉਹ ਮੈਂ ਕਿਹਾ, ਆਹ ਭਰਾਵਾ ਕੌਣ ਪੀਂਦਾ? ਉਹ ਕਹਿੰਦਾ, ਬਾਬਾ ਜੀ ਅਸੀਂ ਪੀਦਾ ਆ। ਮੈਂ ਵਿਆਹ ਹੋ ਗਿਆ ਆ? ਕਹਿੰਦਾ, ਵਿਆਹ ਤਾਂ ਹੋ ਗਿਆ। ਮੈਂ ਬੱਚੇ ਕਿੰਨੇ ਆ? ਕਹਿੰਦਾ, ਬੱਚਾ ਬੁੱਚਾ ਤਾਂ ਨਹੀਂ ਹਜੇ ਹੈਗਾ, ਸੱਤਵਾਂ ਸਾਲ ਜਾਣ ਡਿਆ। ਮੈਂ ਠੰਡੇ ਪੀਆ ਕਰ ਹੋਰ ਫਿਰ। ਕਹਿੰਦਾ, ਇਹਨਾਂ ਠੰਡਿਆਂ ਦਾ ਕੀ ਮਤਲਬ ਹੁੰਦਾ ਆ? ਮੈਂ ਬਸ ਜਦੋਂ ਠੰਡੇ ਪੀਣੇ ਛੱਡ ਦੇਂਗਾ ਫਿਰ ਬੱਚੇ ਵੀ ਪੈਦਾ ਹੋ ਜਾਣਗੇ। ਕਹਿੰਦਾ, ਵਾਹ ਜੀ ਬਾਬਾ ਜੀ, ਤੁਸੀਂ ਤਾਂ ਮੈਨੂੰ ਇੱਕ ਵੱਡੀ ਗੱਲ ਦੱਸਤੀ ਜੇ। ਤੇ ਮੈਂ ਕਿਹਾ, ਬਸ ਭਰਾਵਾ ਫਿਰ ਇਹੋ ਗੱਲਾਂ ਆ। ਤੇ ਜੇ ਕੋਈ ਨਿਹੰਗ ਸਿੰਘ ਬੱਕਰਾ ਝਟਕਾ ਲੈਂਦੇ ਆ, ਉੱਥੇ ਸਾਰੇ ਜਣੇ ਕਿੰਤੂ ਪਰੰਤੂ ਕਰਦੇ ਆ। ਵੱਡਾ ਵੱਡਾ ਉਦਘਾਟਨ ਕਰ ਦਿੰਦੇ ਨਾ, ਅੱਜ ਸਾਰੇ ਥਾਂ ਮੀਡੀਆ ਤੇ ਸਾਡੀਆਂ ਗੱਲਾਂ ਤੇ ਚਰਚੇ ਚੱਲਣੇ ਵੀ ਸਿੱਖਾਂ ਨੇ 20 ਕਰੋੜ ਰੁਪਈਏ ਦਾ ਹਸਪਤਾਲ ਖੋਲ੍ਹਿਆ ਗਰੀਬਾਂ ਵਾਸਤੇ ਫ੍ਰੀ, ਪਰਚੀ ਦਾ ਪੈਸਾ ਵੀ ਨਹੀਂ, ਦਵਾਈ ਦਾ ਪੈਸਾ ਨਹੀਂ, ਆਪਰੇਸ਼ਨ ਦਾ ਪੈਸਾ ਨਹੀਂ, 1 ਰੁਪਈਏ ਦਾ ਖਰਚਾ ਨਹੀਂ। ਡਾਕਟਰ ਉਸ ਵੇਲੇ ਇੰਨੇ ਚੰਗੇ ਕਿ ਮਰੀਜ਼ ਨੂੰ ਹੱਥਾਂ 'ਤੇ ਚੁੱਕ ਲੈਂਦੇ ਵੀ ਆਓ ਜੀ, ਇਹ ਗੁਰੂ ਨਾਨਕ ਦਾ ਘਰ ਆ। ਕੀ ਕਰੇ ਯਾਰ, ਇਹੋ ਜਿਹੀ ਕੌਮ ਨੂੰ ਮੱਤ ਕੌਣ ਦੇਵੇ? ਸੁਮੱਤ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇਣ। ਤੇ ਬਾਕੀ ਭਰਾਵੋ, ਬੋਲਿਆ ਚਾਲਿਆ ਮਾਫ ਕਰਿਓ, ਜੇ ਬੋਲਿਆ ਗਲਤ ਬੋਲਿਆ ਗਿਆ ਤੇ ਮਾਫ ਕਰਿਓ, ਤੇ ਪਰ ਗੱਲਾਂ ਸੱਚੀਆਂ ਜੇ। ਮੈਂ ਆਪਣੇ ਦਿਲ ਦੀ ਆਵਾਜ਼ ਕਹਿ ਦਿੱਤੀ ਆ। ਤੇ ਬਚ ਕੇ ਰਹੋ ਇਹੋ ਜਿਹੇ ਆਰਐਸਐਸ ਦੇ ਲੰਗਰ ਤੋਂ। ਇਹ ਖੁਦ ਹੀ ਆਰਐਸਐਸ ਵਾਲੇ ਬਣ ਗਏ ਆ, ਉਹਨਾਂ ਦੀ ਇਹ ਸੋਚ ਨੂੰ ਫੋਲੋ ਕਰਨ ਡਏ ਨੇ ਬਾਬੇ ਗਾਬੇ।